ਮਿਤੁਲ ਜੀ, ਕੀ ਹੋਇਆ ਜਦ ਤੁਸੀਂ ਇੱਥੇ ਖੇਲ ਰਹੇ ਸੀ ਕੀ? ਇਸ਼ੂ ਕੀ
ਐਕਚੁਅਲੀ ਇੱਥੇ ਪੁਲਿਸ ਆਈ ਸੀ ਤੇ ਉਹ ਕਹਿ ਰਹੇ ਸੀ ਤੁਹਾਡੇ ਇੱਥੇ ਕੰਪਲੇਂਟ ਹੈ। ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਉਹਨਾਂ ਨੇ ਕੰਪਲੇਂਟ ਕੀਤੀ ਤੇ ਉਹ ਹਰ ਵਾਰੀ ਕੰਪਲੇਂਟ ਕਰ ਦਿੰਦੇ ਨੇ। ਆਪ ਉਹ USA ਹੁੰਦੇ ਨੇ ਤੇ ਇੱਥੇ ਆਪਾਂ ਆਪਣੀ ਪ੍ਰਾਪਰਟੀ 'ਤੇ ਕ੍ਰਿਕੇਟ ਖੇਡੀਦਾ ਤੇ ਹਰ ਵਾਰੀ ਉਹ ਇੱਕੋ ਬੰਦਾ ਜਿਹੜੇ ਪੂਰੀ ਕਾਲੋਨੀ 'ਚ ਜਿਹੜਾ ਥੋੜ੍ਹਾ ਤੰਗ ਕਰਦੇ ਆ। ਇਸੇ ਕਰਕੇ ਆਪਾਂ ਸਾਡੇ ਵਾਰਡ ਦੇ ਗੌਰਵ ਜੀ ਹੈਗੇ ਆ, ਇਹਨਾਂ 'ਤੇ ਵਿਸ਼ਵਾਸ ਸੀ ਸਾਨੂੰ, ਇਹਨਾਂ ਨੂੰ ਆਪਾਂ ਫੋਨ ਕੀਤਾ ਕਿ ਸਰ ਅਸੀਂ ਖੇਲਣ ਆਏ ਸਾਰੇ ਮੁੰਡੇ ਤੇ ਪਲੀਜ਼ ਇਹਦਾ ਹੱਲ ਕਰਾਓ। ਫਿਰ ਇਹ ਸਾਰੀ ਗੱਲ।
ਇੱਕ ਤਰਫ ਸਰਕਾਰ ਕਹਿੰਦੀ ਹੈ ਕਿ ਖੇਡਾਂ ਨੂੰ ਪ੍ਰਮੋਟ ਕੀਤਾ ਜਾਏ ਔਰ ਪੰਜਾਬ ਪੁਲਿਸ ਵੱਲੋਂ ਵੀ ਪਿੱਛੇ ਪੰਜਾਬ ਪੁਲਿਸ ਵੱਲੋਂ ਵੀ ਪਿੱਛੇ ਗਲੀ ਕ੍ਰਿਕਟ ਕਰਵਾਏ ਗਏ।
ਸਰਕਾਰ ਤੇ ਉਪਰਾਲਾ ਕਰਾਉਂਦੀ ਹੈ ਜੀ। ਸਰਕਾਰ ਇਹੋ ਹੀ ਉਪਰਾਲਾ ਕਰਾ ਰਹੀ ਹੈ ਤੇ ਉਹੀ ਚੀਜ਼ ਬੰਦ ਵੀ ਕਰ, ਉਹ ਪੁਲਿਸ ਵਾਲੇ ਬੰਦ ਵੀ ਕਹਿ ਰਹੇ ਕਰ ਦਿਓ। ਸਿਰਫ ਖੇਡ ਰਹੇ ਹਾਂ ਆਪਾਂ ਇੱਥੇ, ਹੋਰ ਤਾਂ ਕੁਛ ਕਰਦੇ ਨਹੀਂ।
ਕਿਹੜਾ ਏਰੀਆ ਵਾ ਔਰ ਕੀ ਅੱਜ ਇਸ਼ੂ ਹੋਇਆ ਤੁਹਾਨੂੰ?
ਸਰ, ਇਹ ਸਿਲਵਰ ਰੌਕ ਕਾਲੋਨੀ ਵਿੱਚ ਪਲਾਟ ਹੈ ਜੀ। ਇੱਥੇ ਆਪਾਂ ਕ੍ਰਿਕਟ ਨੂੰ ਪ੍ਰਮੋਟ ਕਰਨ ਵਾਸਤੇ ਇਹ ਛੋਟਾ ਜਿਹਾ ਇੱਕ ਮੁਹਿੰਮ ਚਾਲੂ ਕੀਤੀ ਹੋਈ ਹੈ। ਸਾਰੇ ਮੁੰਡੇ ਇਕੱਠੇ ਹੋਏ ਆ, ਖੇਲਣ ਵਾਸਤੇ ਇਕੱਠੇ ਹੋਏ ਆ, ਪਰ ਇਹਨਾਂ ਨੂੰ ਰੋਕਣ ਵਾਸਤੇ ਇਹ ਪਿੱਛੇ ਕੋਠੀ ਵਾਲਾ ਨੌਨ ਸਟਾਪ ਆਪਣੀ ਐਕਸ਼ਨ ਕਰੀ ਜਾ ਰਿਹਾ, ਕਰੀ ਜਾ ਰਿਹਾ ਕਿ ਦੇਖੋ ਇਹ ਹੋ ਰਿਹਾ, ਉਹ ਹੋ ਰਿਹਾ। ਆਪ ਰਹਿੰਦਾ ਨਹੀਂ, ਫਿਰ ਵੀ ਤੰਗ ਕਰੀ ਜਾ ਰਿਹਾ ਸਾਨੂੰ।
ਇਹ ਜਿੱਥੇ ਤੁਸੀਂ ਖੇਲਦੇ ਹੋ, ਇਹ ਜਿਹੜੀ ਪ੍ਰਾਪਰਟੀ ਹੈ, ਇਹ ਕਿੰਨਾ ਦੀ ਹੈ?
ਇਹ ਸਰ ਮੈਂ ਤੇ ਮੇਰੇ ਪਾਰਟਨਰ ਹੈ ਵਿਸ਼ਾਲ ਜੀ, ਉਹਨਾਂ ਦੀ ਪ੍ਰਾਪਰਟੀ ਹੈ।
ਇਹ ਪਰਸਨਲ ਪ੍ਰਾਪਰਟੀ ਹੈ, ਪ੍ਰਾਈਵੇਟ?
ਬਿਲਕੁਲ ਸਰ, ਬਿਲਕੁਲ।
ਤੇ ਉਹਨਾਂ ਨੂੰ ਪ੍ਰੋਬਲਮ ਕੀ ਹੈ ਜਿਹਨਾਂ ਵੱਲੋਂ ਕੰਪਲੇਂਟ ਕੀਤੀ ਜਾ ਰਹੀ ਹੈ?
ਉਹਨਾਂ ਵੱਲੋਂ ਪ੍ਰੋਬਲਮ ਹੈ ਜੀ, ਇੱਥੇ ਮੁੰਡੇ ਆਉਂਦੇ ਆ ਜੀ, ਮੇਰੇ ਘਰ ਕੋਈ ਚੋਰੀ ਹੋ ਸਕਦੀ ਹੈ, ਕੋਈ ਇਹ ਹੋ ਸਕਦਾ, ਉਹ ਨਸ਼ੇ ਕਰਦੇ ਆ, ਕੋਈ ਐਸਾ ਐਸਾ ਦਾ ਕੁਝ ਇੱਥੇ ਇਸ਼ੂ ਹੈਗਾ ਨਹੀਂ ਸਰ। ਇੱਥੇ ਸਿਰਫ ਖੇਲਣ ਆਉਂਦੇ ਆ ਮੁੰਡੇ, ਫਿੱਟ ਰਹਿਣ ਆਉਂਦੇ ਆ। ਖੇਲਣਗੇ ਜਿਹੜੇ ਉਹ ਫਿੱਟ ਰਹਿਣਗੇ।
ਅੱਜ ਹੋਇਆ ਕੀ ਹੈ?
ਸਰ, ਇਹ ਹੋਇਆ ਜੀ ਕਿ ਇਹਨਾਂ ਨੇ ਅੱਜ ਆਪਾਂ ਪੰਜ ਛੇ ਟੀਮਾਂ ਦਾ ਇੱਕ ਟੂਰਨਾਮੈਂਟ ਜਿਹਾ ਰੱਖਿਆ ਸੀ, ਪਰ ਇਹਨਾਂ ਨੇ ਉਹ ਫੋਟੋਆਂ ਖਿੱਚ ਕੇ ਸੀਪੀ ਸਾਹਿਬ ਨੂੰ ਫਿਰ ਮੇਲ ਪਾਤੀ ਹੈ ਕਿ ਇਹ ਇੱਥੇ ਟੂਰਨਾਮੈਂਟ ਹੋਣ ਲੱਗਾ ਜੀ, ਕਿ ਇਹ ਨਾ ਹੋਵੇ, ਤੇ ਉਹ ਕੰਪਲੇਂਟ ਅੱਗੇ ਫਿਰ ਫਾਰਵਰਡ ਹੋ ਕੇ ਪੁਲਿਸ ਵਾਲਿਆਂ ਨੂੰ ਗਈ ਹੈ ਤੇ ਪੁਲਿਸ ਵਾਲਿਆਂ ਨੇ ਆ ਕੇ ਸਾਨੂੰ ਰੋਕਿਆ।
ਕੀ ਕਾਰਨ ਕੀ ਸਮਝਦੇ ਹੋ? ਸਰਕਾਰ ਤਾਂ ਕਹਿੰਦੀ ਹੈ ਜੀ ਖੇਡਾਂ ਨੂੰ ਜਿਹੜੀਆਂ ਪ੍ਰਮੋਟ ਕਰ ਰਹੀ ਹੈ ਸਰਕਾਰ, ਔਰ ਇੱਕ ਤਰਫ ਤੁਹਾਨੂੰ ਆ ਕੇ ਇੱਥੇ ਰੋਕਿਆ ਜਾਂਦਾ, ਕੀ ਕਹੋਗੇ?
ਸਰ, ਇਸ ਵਾਸਤੇ ਤੇ ਹੁਣ ਹਾਈ ਐਂਡ ਆਫੀਸ਼ੀਅਲਸ ਨੂੰ ਥੋੜ੍ਹਾ ਦੇਖਣਾ ਚਾਹੀਦਾ ਕਿ ਮੁੰਡੇ ਖੇਲਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਖੇਲਣ ਦਿੱਤਾ ਜਾਵੇ, ਨਾ ਕਿ ਰੋਕਿਆ ਜਾਵੇ।
ਦੇਖੋ ਜੀ, ਮੈਨੂੰ ਜਦੋਂ ਕਾਲ ਆਈ ਕਿ ਇੱਥੋਂ ਸਿਲਵਰ ਰੌਕਸ ਕਲੋਨੀ 'ਚ ਇੱਕ ਪਰਸਨਲ ਪਲੇਗਰਾਊਂਡ ਚੱਲ ਰਿਹਾ, ਬੱਚੇ ਆਪਸ 'ਚ ਖੇਡਦੇ ਇਕੱਠੇ ਕੰਟਰੀਬਿਊਟ ਕਰਕੇ ਉਹਨਾਂ ਨੇ ਇੱਕ ਪਲੇਗਰਾਊਂਡ ਬਣਾਇਆ ਆਪਸ 'ਚ ਖੇਲਣ ਲਈ, ਨਸ਼ਿਆਂ ਨੂੰ ਛੱਡਣ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ, ਜਿਹੜਾ ਕਿ ਸਾਡੀ ਸਰਕਾਰ ਦਾ ਟੀਚਾ ਇੱਕ ਕਿ ਨਸ਼ੇ ਛੱਡੋ। ਅਤੇ ਅਸੀਂ ਉਹਨਾਂ ਲਈ ਅੱਜ ਅਸੀਂ ਇੱਥੇ ਪਹੁੰਚੇ ਹਾਂ। ਮੈਨੂੰ ਉਹਨਾਂ ਦੀ ਕਾਲ ਆਈ ਕਿ ਇੱਥੇ ਸਾਨੂੰ ਪੁਲਿਸ ਵਾਲੇ ਆਏ ਆ, ਸਾਨੂੰ ਅਰੈਸਟ ਕਰਨ ਆ ਗਏ ਆ ਕਿ ਅਸੀਂ ਇੱਥੇ ਖੇਲ ਰਹੇ ਹਾਂ। ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਰੀਜ਼ਨ ਕੀ ਆ, ਅਤੇ ਕਹਿੰਦੇ ਜੀ ਅਸੀਂ ਕ੍ਰਿਕਟ ਖੇਡ ਰਹੇ ਹਾਂ ਇੱਥੇ। ਮੈਂ ਕਾਰਨ, ਕਹਿੰਦੇ ਜੀ ਉਹ ਇੱਕ NRI ਦੀ ਕੰਪਲੇਂਟ ਆ, ਇੱਥੇ ਨਾਲ ਦੀ ਕੋਠੀ ਆ ਅਤੇ ਉਹਨਾਂ ਦੀ ਕੰਪਲੇਂਟ ਆ ਕਿ ਤੁਸੀਂ ਇੱਥੇ ਕ੍ਰਿਕਟ ਨਹੀਂ ਖੇਡ ਸਕਦੇ। ਅਤੇ ਮੈਂ ਉਹਨਾਂ ਨੂੰ ਕਾਰਨ ਪੁੱਛਿਆ ਅਤੇ ਕਾਰਨ ਕੁਛ ਜਸਟੀਫਾਈ ਨਹੀਂ ਹੋ ਪਾਇਆ। ਮੈਂ ਇੱਕ ਚੌਂਕੀ ਇੰਚਾਰਜ ਨੂੰ ਵੀ, ਗੁਰਜੀਤ ਸਿੰਘ ਜੀ ਨੂੰ ਵੀ ਫੋਨ ਕੀਤੇ ਦੋ ਤਿੰਨ, ਉਹਨਾਂ ਨੇ ਮੇਰੀ ਕਾਲ ਪਿਕ ਨਹੀਂ ਕੀਤੀ। ਮੈਂ ਗੁਰਪ੍ਰੀਤ ਉੱਥੇ ਇੱਕ ਸਬ ASI ਤੋਂ ਨੀਚੇ, ਉਹਨਾਂ ਨੂੰ ਵੀ ਕਾਲ ਕੀਤੀ। ਮੈਂ ਕਿਹਾ ਰੀਜ਼ਨ ਕੀ ਆ ਜੀ? ਨਹੀਂ ਜੀ, ਉਹਨਾਂ ਦੀ ਕੰਪਲੇਂਟ ਆ, ਇੱਕ US ਤੋਂ ਇੱਕ NRI ਆ, ਉਹਨਾਂ ਦੀ ਕੰਪਲੇਂਟ ਆ। ਮੈਂ ਕਾਰਨ ਕੀ ਜੀ? ਉੱਥੇ ਕ੍ਰਿਕਟ ਖੇਡ ਰਿਹਾ। ਮੈਂ ਕ੍ਰਿਕਟ ਖੇਡ ਰਿਹਾ, ਜਿਹੜੇ ਨਸ਼ੇ ਵੇਚ ਰਹੇ ਆ ਉਹ ਤੇ ਸਾਡੇ ਕੋਲ ਗੁਮਟਾਲੇ 'ਚ ਰੋਕੇ ਨਹੀਂ ਜਾ ਰਹੇ, ਹੈ ਨਾ? ਅਤੇ ਅਸੀਂ ਉਹਨਾਂ ਨੂੰ ਰੋਕਣ ਦੀ ਬਜਾਏ ਇੱਕ ਸਪੋਰਟਸ ਪਰਸਨਸ ਨੂੰ ਅਸੀਂ ਇੱਕ ਸਾਡੀ ਸਰਕਾਰ ਇੱਕ ਉਹਦਾ ਇੱਕ ਟੀਚਾ ਹੈ ਕਿ ਖੇਡਾਂ ਵਧਣ ਪੰਜਾਬ ਦੀਆਂ। ਸਾਡੇ CM ਸਾਹਿਬ ਨੇ ਇੱਕ ਮੁਹਿੰਮ ਲਿਆਂਦੀ ਖੇਡਾਂ ਵਧਣ ਪੰਜਾਬ ਦੀਆਂ ਸਾਡੇ, ਅਤੇ ਅਸੀਂ ਉਹਨੂੰ ਛੱਡ ਕੇ, ਉਹਨਾਂ ਨੂੰ ਇੱਕ ਇਗਨੋਰ ਕਰਕੇ ਅਸੀਂ CM ਸਾਹਿਬ ਨੂੰ ਅਸੀਂ ਇੱਕ ਜਿਹੜੇ ਇਹਨਾਂ 'ਚ ਦੇਖੋ ਕੋਈ ਨਸ਼ੇ ਵਾਲਾ ਲੱਗ ਰਿਹਾ ਤੁਹਾਨੂੰ? ਕੋਈ ਇੱਕ ਵੀ ਪਰਸਨ ਕੋਈ ਨਸ਼ੇ ਵਾਲਾ ਲੱਗ ਰਿਹਾ ਹੋਵੇ? ਅਤੇ ਇਹਨਾਂ ਨੂੰ ਪੁਲਿਸ ਅਰੈਸਟ ਕਰਨ ਆਈ। ਜਦੋਂ ਮੈਂ ਸਟੈਂਡ ਲਿੱਤਾ ਤਾਂ ਪੁਲਿਸ 5 ਮਿੰਟ 'ਚ ਕਹਿੰਦੀ ਹੈ ਕਿ ਹਾਂਜੀ ਜੀ, ਸਾਨੂੰ ਪਰਮਿਸ਼ਨ ਆ ਗਈ, ਕਮਿਸ਼ਨਰ ਸਾਹਿਬ ਵੱਲੋਂ ਪਰਮਿਸ਼ਨ ਆ ਗਈ। ਉਹ ਕਮਿਸ਼ਨਰ ਸਾਹਿਬ ਵੱਲੋਂ ਮੈਂ ਉਹਨੂੰ ਇੰਚਾਰਜ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਕਮਿਸ਼ਨਰ ਸਾਹਿਬ ਵੱਲੋਂ ਜਿਹੜੀ ਤੁਹਾਨੂੰ ਪਰਮਿਸ਼ਨ ਆਈ ਹੈ, ਤੁਸੀਂ ਉਹ ਪਰਮਿਸ਼ਨ ਸਾਨੂੰ ਮੈਨੂੰ ਪਲੀਜ਼ ਦਿਖਾ ਦਿਓ, ਜਿਹੜੀ ਕੰਪਲੇਂਟ ਆਈ ਉਹ ਵੀ ਮੈਨੂੰ ਦਿਖਾ ਦਿਓ ਇੱਕ ਵਾਰੀ ਪਲੀਜ਼। ਅਤੇ ਉਹ ਹੁਣ ਇਸ ਟਾਈਮ ਮੇਰੀ ਕੋਈ ਵੀ ਕਾਲ ਪਿਕ ਨਹੀਂ ਕਰ ਰਿਹਾ।
ਜਦ ਕਿ ਤੁਸੀਂ ਵੀ ਕਿਹਾ ਵਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣ ਦੇ ਲਈ ਖੇਡਾਂ ਦੇ ਉਪਰਾਲੇ ਕਰਵਾਏ ਜਾਂਦੇ ਨੇ, ਮੀਤ ਹੇਰ ਜੀ ਵੱਲੋਂ ਵੀ ਪਿੱਛੇ ਜਿਹੜੀਆਂ ਨੇ ਗੇਮਾਂ ਕਰਵਾਈਆਂ ਗਈਆਂ ਨੇ, ਤੇ ਫਿਰ ਇੱਕ ਤਰਫ ਪ੍ਰਸ਼ਾਸਨ ਜਿਹੜਾ ਵਾ ਖੁਦ ਗਲੀ ਕ੍ਰਿਕਟ ਕਰਵਾਉਂਦਾ ਔਰ ਉਹ ਆ ਕੇ ਇੱਥੇ ਬੱਚਿਆਂ ਨੂੰ ਰੋਕ ਵੀ ਰਿਹਾ ਵਾ।
ਜੀ। ਸਰ, ਸਰਕਾਰਾਂ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰਦੀ ਆ, ਮਗਰ ਪੁਲਿਸ ਪ੍ਰਸ਼ਾਸਨ ਨੂੰ ਵੀ ਉਹਦੇ 'ਚ ਸਹਿਯੋਗ ਦੇਣ ਦੀ ਜ਼ਰੂਰਤ ਆ। ਮੈਂ ਇੱਕ ਕੱਲ੍ਹ ਵੀ ਇੱਕ ਪਾਰਟੀਸਪੇਟ ਕੀਤਾ ਸੀਗਾ, CM sorry commissioner ਸਾਹਿਬ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ ਇੱਥੇ ਇੱਕ ਨਸ਼ੇ ਦੀ ਮੁਹਿੰਮ ਵੱਲੋਂ। ਮੈਂ ਉੱਥੇ ਵੀ ਇੱਕ ਪਾਰਟੀਸਪੇਟ ਕੀਤਾ ਸੀ।
ਜੀ ਜੀ ਨਸ਼ੇ ਦੀ ਮੁਹਿੰਮ।
ਮੈਨੂੰ ਉੱਥੇ ਕਾਲ ਆਈ ਸੀਗੀ ACP ਸਾਹਿਬ ਵੱਲੋਂ ਕਿ ਤੁਸੀਂ ਉੱਥੇ ਪਾਰਟੀਸਪੇਟ ਕਰਨਾ। ਮੈਂ ਉੱਥੇ ਵੀ ਪਾਰਟੀਸਪੇਟ ਕੀਤਾ। ਨਸ਼ੇ ਕਿਸ ਤਰ੍ਹਾਂ ਛੁਡਾਏ ਜਾਣਗੇ? ਨਸ਼ੇ ਇਸ ਤਰ੍ਹਾਂ ਨਹੀਂ ਛੁਡਾਏ ਜਾ ਸਕਦੇ। ਨਸ਼ੇ ਛੁਡਾਉਣ ਲਈ ਆਪਣੇ ਆਪ ਨੂੰ ਅੰਦਰੋਂ ਸਟਰੋਂਗ ਕਰਨਾ ਪੈਣਾ, ਬੱਚਿਆਂ ਨੂੰ ਨਹੀਂ ਇਕੱਲਿਆਂ ਨੂੰ, ਤੁਹਾਡੀ ਪੁਲਿਸ ਪ੍ਰਸ਼ਾਸਨ ਨੂੰ ਵੀ। ਪੁਲਿਸ ਪ੍ਰਸ਼ਾਸਨ ਅੱਜ ਵੀ ਕੀ ਇੱਕ ਜਿਹਦੀ ਸਿਫਾਰਿਸ਼ ਹੈ, ਜਿਹਦੇ ਕੋਲ ਰੁਤਬਾ, ਇੱਕ ਪੈਸੇ ਦਾ ਰੋਬ ਹੈ, ਅਸੀਂ ਉਹਦੀ ਇੱਕ ਗੱਲ ਮੰਨ ਕੇ ਅਸੀਂ ਬੱਚਿਆਂ ਨੂੰ ਤੰਗ ਕਰਨ ਆ ਗਏ। ਇਹਨਾਂ 'ਚ ਦੇਖੋ ਇੱਕ ਬੱਚਾ ਤੁਹਾਨੂੰ, ਇਹ ਦੇਖੋ, ਇੱਧਰ ਚੈੱਕ ਕਰੋ, ਇੱਕ ਅੰਕਲ ਜੀ ਇੱਥੇ ਖਲੋਤੇ ਆ। ਇਹ ਤੁਹਾਨੂੰ ਲੱਗ ਰਿਹਾ ਕਿ ਇਹ ਨਸ਼ਿਆਂ ਵਾਲੇ ਨੇ? ਇਹ ਕੁਛ ਇਹੋ ਜਿਹੇ ਪਰਸਨ ਨੇ ਕੋਈ ਨਸ਼ਿਆਂ ਵਾਲੇ? ਇਹ ਕੁਛ ਬੱਚੇ, ਕੁਛ ਦੇਖੋ, ਕੋਈ ਸਾਰੇ ਯੰਗਸਟਰ ਨੇ। ਕੁਛ ਲੱਗ ਰਿਹਾ ਤੁਹਾਨੂੰ ਕਿ ਇਹੋ ਜਿਹਾ ਕੋਈ ਨਸ਼ੇ ਕਰਨ ਵਾਲਾ ਕੋਈ ਪਰਸਨ ਹੈਗਾ ਇਹਨਾਂ 'ਚੋਂ?
ਇਹ ਸਿਰਫ ਇਕੱਲੀ ਸਰਕਾਰਾਂ ਦੇ ਸਹਿਯੋਗ ਨਾਲ ਨਸ਼ਾ ਬੰਦ ਨਹੀਂ ਹੋ ਸਕਦਾ। ਇਹ ਨਸ਼ਾ ਬੰਦ ਹੋ ਸਕਦਾ ਹੈ ਇੱਕ ਪੁਲਿਸ ਪ੍ਰਸ਼ਾਸਨ ਵੱਲੋਂ ਵੀ। ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਤੋਂ ਬਿਨਾਂ ਨਸ਼ਾ ਬੰਦ ਨਹੀਂ ਹੋ ਸਕਦਾ। ਜੇ ਪੁਲਿਸ ਪ੍ਰਸ਼ਾਸਨ ਨਹੀਂ ਚਾਹ ਰਿਹਾ ਤੇ ਇਸ ਕਰਕੇ ਨਸ਼ਾ ਬੰਦ ਨਹੀਂ ਹੋ ਰਿਹਾ। ਸਿਰਫ ਕਾਰਨ ਇੱਕ ਪੁਲਿਸ ਪ੍ਰਸ਼ਾਸਨ ਆ। ਅੱਜ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਤੇ ਨਸ਼ਾ ਵਿਕ ਰਿਹਾ। ਪੁਲਿਸ ਪ੍ਰਸ਼ਾਸਨ ਨੂੰ ਕੀ ਨਹੀਂ ਪਤਾ? ਮੈਂ ਕਿੰਨੀਆਂ ਕੰਪਲੇਂਟਾਂ ਨਹੀਂ ਕਰ ਚੁੱਕਾ। ਮੈਂ ਕਮਿਸ਼ਨਰ ਸਾਹਿਬ ਨੂੰ ਵੀ, ਮੈਂ ਅੱਜ ਮੇਰੇ WhatsApp 'ਚ ਹੈਗਾ ਕਿ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ WhatsApp ਕਰ ਚੁੱਕਾ ਕਿ ਇੱਥੇ ਇਹ ਬੰਦਾ ਹੈ, ਬਾਈ ਨੇਮ ਇਹ ਬੰਦਾ ਇਹ ਕੰਮ ਕਰ ਰਿਹਾ। ਅੱਜ ਵੀ ਉਹ ਅਰੈਸਟ ਨਹੀਂ ਪੈ ਰਹੀ। ਕਿਉਂ ਨਹੀਂ ਪੈ ਰਹੀ? ਕਿ ਹਾਂ ਕੁਛ ਚਲੋ ਕਮਿਸ਼ਨਰ ਸਾਹਿਬ ਵੀ, ਮੈਂ ਨਹੀਂ ਕਹਿ ਰਿਹਾ ਕਮਿਸ਼ਨਰ ਸਾਹਿਬ ਤੇ ਮੈਂ ਬਲੇਮ ਨਹੀਂ ਕਰ ਰਿਹਾ, ਕੁਛ ਥੱਲੇ ਦੇ ਲੈਵਲ ਦੇ ਕੁਛ ਅਫਸਰ ਨੇ ਜਿਹੜੇ ਉਹਨਾਂ ਨੂੰ ਪਹਿਲੇ ਇਨਫੋਰਮ ਕਰ ਦਿੰਦੇ ਨੇ ਕਿ ਹਾਂ ਬਈ ਇਸ ਤਰ੍ਹਾਂ ਇਸ ਤਰ੍ਹਾਂ।
ਪਰ ਭਾਈ ਸਾਰਾ ਸਾਰਾ ਨੈਟ ਲੱਗਾ, ਸਾਰਾ ਸਾਰਾ ਕਵਰ ਆ।
ਪਰਸਨਲ ਪ੍ਰਾਪਰਟੀ ਹੈ, ਪਰਸਨਲ ਪ੍ਰਾਪਰਟੀ ਔਰ ਇਹਨਾਂ ਨੇ ਬੜੀ ਅੱਛੀ ਤਰ੍ਹਾਂ ਦੇ ਨਾਲ ਜਿਹੜਾ ਵਾ ਕਵਰ ਕੀਤਾ ਹੋਇਆ ਹੈ।
ਆ ਦੇਖੋ ਤੁਸੀਂ ਸਰ, ਦੇਖੋ, ਸਾਰਾ ਕਵਰ, ਸਾਰਾ ਕਵਰ ਹੈ, ਸਾਰਾ ਕਵਰ।
ਜੀ।
ਤੇ ਉਸ ਦੇ ਬਾਵਜੂਦ ਵੀ ਅਗਰ ਪੁਲਿਸ ਇੱਥੇ ਆ ਕੇ ਤੰਗ ਪਰੇਸ਼ਾਨ ਕਰ ਰਹੀ ਹੈ, ਕਿਆ ਤੁਹਾਡਾ ਕੋਈ ਸੰਪਰਕ ਹੋ ਪਾਇਆ ਹੁਣ ਤੱਕ?
ਸਰ, ਮੇਰਾ ਸੰਪਰਕ ਨਹੀਂ ਹੋ ਪਾ ਰਿਹਾ। ਮੇਰਾ ਇੰਚਾਰਜ ਸਾਹਿਬ ਨੇ ਫੋਨ ਪਿਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਉਹਨਾਂ ਨੂੰ 3 ਕਾਲਸ ਕੀਤੀ, ਗੁਰਜੀਤ ਸਿੰਘ ਜੀ ਨੂੰ, ਗੁਮਟਾਲਾ ਚੌਂਕੀ ਇੰਚਾਰਜ ਨੂੰ, ਉਹਨਾਂ ਨੇ ਮੇਰੀ ਕਾਲ ਪਿਕ ਨਹੀਂ ਕੀਤੀ। ਮੈਂ ਵੀ ਉਹਨਾਂ ਨੂੰ ਇਹੀ ਪਰਸਨਲੀ ਐਡਵਾਈਸ ਦੇਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਪਲੀਜ਼ ਉਹ ਬੱਚੇ ਜਿਹੜੇ ਖੇਡ ਰਹੇ ਆ ਉਹਨਾਂ ਨੂੰ ਖੇਲਣ ਦਿਓ। ਜੇ ਬੱਚਾ ਸਪੋਰਟਸ ਵੱਲ ਜਾ ਰਹੇ ਆ, ਉਹਨਾਂ ਨੂੰ ਸਪੋਰਟਸ ਵੱਲ ਜਾਣ ਦੀ ਅਸੀਂ ਕੋਸ਼ਿਸ਼ ਕਰੀਏ। ਕਿ ਕਿਉਂ ਅਸੀਂ ਉਦੋਂ ਰੋਕਾਂਗੇ ਜਦੋਂ ਸਾਡੇ ਬੱਚਿਆਂ ਦੇ ਸਿਰ ਤੇ ਉੱਤੇ ਆ ਜਾਣਗੇ, ਅਸੀਂ ਉਦੋਂ ਅਵੇਅਰ ਹੋਵਾਂਗੇ। ਮੈਂ ਕੁਛ ਦਿਨ ਪਹਿਲਾਂ ਵੀ ਮੇਰੇ ਕੋਲ ਦਫ਼ਤਰ ਬੈਠੇ ਸੀ, ਮੈਂ ਉਦੋਂ ਵੀ ਉਹਨਾਂ ਨੂੰ ਇਹੀ ਗੱਲ ਕਹੀ ਸੀਗੀ ਕਿ ਇੰਚਾਰਜ ਸਾਹਿਬ, ਅਸੀਂ ਥੋੜ੍ਹਾ ਜਿਹਾ ਸੁਚੇਤ ਹੋਈਏ ਕਿ ਅਸੀਂ ਉਦੋਂ ਅਵੇਅਰ ਹੋਵਾਂਗੇ ਜਦੋਂ ਸਾਡੇ ਘਰ ਦੇ ਸਾਡੇ ਉੱਤੇ ਗਾਜ ਗਿਰੇਗੀ।
ਅਗਰ ਦੁਬਾਰਾ ਪੁਲਿਸ ਵੱਲੋਂ ਕੋਈ ਇੱਥੇ ਕਾਰਵਾਈ ਕੀਤੀ ਜਾਂਦੀ ਹੈ ਜਾਂ
ਸਰ, ਮੈਂ ਸਭ ਤੋਂ ਪਹਿਲੇ ਪ੍ਰੋਟੈਸਟ ਕਰਾਂਗਾ। ਮੈਨੂੰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੀ ਖਲੋਣਾ ਪਏਗਾ ਇਹਨਾਂ ਯੰਗਸਟਰ ਦੇ ਲਈ, ਮੈਨੂੰ ਆਪਣੀ ਸਰਕਾਰ ਦੇ ਖਿਲਾਫ ਹੀ ਖਲੋਣਾ ਪਏਗਾ ਆਪਣੇ ਇਸ ਭਵਿੱਖ ਲਈ, ਅਤੇ ਮੈਂ ਸਭ ਤੋਂ ਪਹਿਲੇ ਖਲੋਵਾਂਗਾ। ਮੈਂ ਸਭ ਤੋਂ ਪਹਿਲੇ ਇਹਨਾਂ ਦੇ ਲਈ ਜਿੰਦ ਜਾਨ ਤੋਂ ਖਲੋਵਾਂਗਾ।
ਸਰ, ਇਸ ਤਰ੍ਹਾਂ ਕਿ ਬੱਚੇ ਜਿਹੜੇ ਖੇਡਦੇ ਹੈ, ਮੈਂ ਸਮਝਦਾ ਕਿ ਜਿਹੜੀ ਇਹ ਗਰਾਊਂਡ ਬੱਚਿਆਂ ਨੂੰ ਖੇਡਣ ਲਈ ਜਿਨ੍ਹਾਂ ਨੇ ਬਣਾਈ ਹੈ, ਵਧੀਆ ਉਪਰਾਲਾ ਕੀਤਾ ਹੈ। ਇਸ ਤੋਂ ਵਧੀਆ ਸਾਡੇ ਇਸ ਕਾਲੋਨੀ ਦੇ ਆਸ-ਪਾਸ ਕਿਤੇ ਨਹੀਂ ਹੋ ਸਕਦਾ ਸੀ। ਇੱਥੇ ਅੱਛੇ ਘਰਾਂ ਦੇ, ਸਭ ਹਸੀਅਤ ਲੋਕਾਂ ਦੇ ਸਾਰੇ ਬੱਚੇ ਖੇਲਣ ਆਉਂਦੇ ਨੇ। ਇਸ ਖੇਲ ਨੂੰ ਪ੍ਰਮੋਟ ਕਰਨ ਲਈ ਪੰਜਾਬ ਸਰਕਾਰ ਨੇ ਪਿੱਛੇ ਸਰਦਾਰ ਨੌ ਨਿਹਾਲ ਸਿੰਘ ਜੀ ਸਾਡੇ ਜਿਹੜੇ ਸੀਪੀ ਰਹੇ ਨੇ, ਉਹਨਾਂ ਨੇ ਵੀ ਇਸ ਗਰਾਊਂਡ ਨੂੰ ਅਪਰੂਵ ਕੀਤਾ ਸੀ ਕਿ ਇੱਥੇ ਬੱਚੇ ਆ ਕੇ ਖੇਡਣਗੇ। ਉਸ ਦੇ ਨਾਲ ਜਿਹੜਾ ਬੱਚੇ ਆ ਕੇ ਇੱਥੇ ਖੇਲ ਰਹੇ ਨੇ, ਉਹਨਾਂ ਨੂੰ ਬਦੋ ਬਦੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਇਸ ਕਾਲੋਨੀ 'ਚ ਹੀ ਰਹਿਣ ਵਾਲੇ ਇੱਕ ਸੱਜਣ ਨੇ, ਉਹਨਾਂ ਨੇ ਆਪਣੇ ਸ਼ਾਇਦ ਕਹਿ ਸਕਦੇ ਹੋ ਸਨਕੀ ਸੁਭਾਅ ਦੇ ਨਾਲ ਅੜਚਨ ਪਾਉਣ ਦਾ ਇੱਕ ਤਰੀਕਾ ਲੱਭਿਆ, ਜਦ ਕਿ ਬੱਚੇ ਇੱਕ ਅੱਛਾਈ ਲਈ ਖੇਲ ਰਹੇ ਨੇ।
ਇਹ ਕੋਈ ਬੁਰਾਈ ਨਹੀਂ ਹੈ। ਅਗਰ ਸਰਕਾਰ ਨੂੰ ਇਹ ਬੁਰਾਈ ਨਜ਼ਰ ਆਉਂਦੀ ਹੈ ਤੇ ਜ਼ਰੂਰ ਉਹਦੇ ਕਹਿਣ ਤੇ ਰੋਕਣ। ਅਗਰ ਇਹ ਅੱਛਾਈ ਨਜ਼ਰ ਆ ਰਹੀ ਹੈ ਤੇ ਮੈਂ ਸਮਝਦਾ ਕਿ ਨਹੀਂ, ਇਹਨੂੰ ਰੋਕਣਾ ਨਹੀਂ ਚਾਹੀਦਾ, ਇਹਨੂੰ ਹੋਰ ਵਧਾਵਾ ਦੇਣਾ ਚਾਹੀਦਾ। ਇਹਦੇ 'ਚ ਸਗੋਂ ਆਪ ਆ ਕੇ ਇਲਾਕੇ ਦੇ MLA ਸਾਹਿਬ, ਇਲਾਕੇ ਦੇ ਕੋਈ ਮਿਨਿਸਟਰ ਸਾਹਿਬ ਇਹਨੂੰ ਪ੍ਰਮੋਟ ਕਰਨ। ਇਸ ਚੀਜ਼ ਨੂੰ ਪ੍ਰਮੋਟ ਕਰਨ ਨਾਲ ਇੱਥੇ ਬੱਚੇ ਖੇਲਣਗੇ, ਉਹਨਾਂ ਦੀਆਂ ਸਿਹਤਾਂ ਠੀਕ ਰਹਿਣਗੀਆਂ, ਨਸ਼ੇ ਤੋਂ ਬਚਣਗੇ ਔਰ ਇਲਾਕੇ ਦੇ ਵਿੱਚ ਵੀ ਜਿਹੜੀ ਹੈ ਚਮਚਮ ਹੁੰਦੀ ਪਈ ਜਿਹੜੀ ਹੈ, ਇਹਦੇ ਨਾਲ ਇੱਕ ਸਿਕਿਉਰਿਟੀ ਵੱਧਦੀ ਹੈ, ਇੱਕ ਹੌਸਲਾ ਸਾਰੇ ਮੁਹੱਲੇ ਦਾ ਵੱਧਦਾ ਹੈ ਕਿ ਸਾਡੇ ਇੱਥੇ ਅੱਛੇ ਈਵੈਂਟ ਹੋ ਰਹੇ ਨੇ। ਲੇਕਿਨ ਜਿਹੜੀ ਕੋਈ ਰੁਕਾਵਟ ਆ ਰਹੀ ਹੈ, ਮੈਂ ਸਮਝਦਾ ਸਰਕਾਰ ਨੂੰ ਇਹ 'ਚ ਖੁਦ ਦਖਲ ਦੇ ਕੇ ਇਹਨੂੰ ਰੁਕਾਵਟ ਨੂੰ ਹਟਾਉਣਾ ਚਾਹੀਦਾ ਔਰ ਇਹਨਾਂ ਬੱਚਿਆਂ ਨੂੰ ਖੇਲਣ ਲਈ ਪੂਰੀ ਇਜਾਜ਼ਤ ਦੇਣੀ ਚਾਹੀਦੀ।
ਸਰ, ਅੱਜ ਹੋਇਆ ਕੀ ਸੀ ਕਿ ਪੁਲਿਸ?
ਇਹੋ ਹੀ ਕਿ ਜਿਹੜਾ ਇੱਥੇ ਇਹਨਾਂ ਨੇ ਅੱਜ ਸ਼ੁਰੂਆਤ ਕੀਤੀ ਜਿਸ ਲਈ ਖੇਲਣ ਦੀ, ਤੇ ਪੁਲਿਸ ਵਾਲਿਆਂ ਨੇ ਆ ਕੇ ਕਹਿ ਤਾ ਜੀ ਸਾਨੂੰ ਸ਼ਿਕਾਇਤ ਆ ਰਹੀ ਹੈ ਕਿ ਇਹਨੂੰ ਰੋਕੋ, ਇੱਥੇ ਖੱਪ ਪੈਂਦੀ ਹੈ। ਸਰ, ਅਸੀਂ ਤੇ ਇੰਨਾ ਹੀ ਕਹਾਂਗੇ, ਅਗਰ ਕਿਸੇ ਦਾ ਕੈਚ ਛੁੱਟ ਜਾਏਗਾ ਤੇ ਨੈਚੁਰਲੀ ਹੈ, ਦੂਸਰਾ ਜਿਹੜਾ ਕੈਚ ਛੱਡਣ ਵਾਲੇ ਨੂੰ ਕੋਈ ਨਾ ਕੋਈ ਉੱਚੀ ਤੇ ਬੋਲੇਗਾ ਹੀ। ਇਹ ਤੇ ਹੈ ਨਹੀਂ ਕਿ ਅਸੀਂ ਗਾਂਧੀ ਗਰਾਊਂਡ ਜਾਈਏ ਤੇ ਉੱਥੇ ਖੱਪ ਨਹੀਂ ਪਏਗੀ। ਅਸੀਂ ਦੇਖਦੇ ਹਾਂ ਜਿਹੜੇ ਇੰਟਰਨੈਸ਼ਨਲ ਮੈਚ ਹੁੰਦੇ ਆ, ਕਿਆ ਉੱਥੇ ਨਹੀਂ ਉਹਦੇ ਖੱਪ ਪੈਂਦੀ? ਉੱਥੇ ਅੰਪਾਇਰ ਨਾਲ ਵੀ ਲੜਨ ਲੱਗ ਪੈਂਦੇ ਨੇ। ਇੱਥੇ ਤੇ ਕੋਈ ਲੜਾਈ ਕੋਈ ਨਹੀਂ ਹੈ। ਇੱਥੇ ਜਦ ਦਾ ਵੀ ਇਹ ਚੱਲਦਾ ਪਿਆ ਸੀ, ਇੱਥੇ ਨਾ ਕੋਈ ਲੜਾਈ ਅੱਜ ਤੱਕ ਹੋਈ ਹੈ ਔਰ ਐਡਾ ਵਧੀਆ ਸਿਸਟਮ ਹੈ, ਇਹ 'ਚ ਕਿਸੇ ਨੂੰ ਸੱਟ ਵੀ ਨਹੀਂ ਲੱਗਦੀ। ਇਹ ਪਲਾਸਟਿਕ ਦਾ ਬੈਟ ਹੈ ਔਰ ਰਬੜ ਦੀ ਗੇਂਦ ਹੈ ਔਰ ਇਹਦੇ ਨਾਲ ਕਿਸੇ ਨੂੰ ਕੋਈ ਸੱਟ ਲੱਗਣ ਦੇ ਵੀ ਡਰ ਨਹੀਂ ਹੈ। ਬੱਚੇ ਖੇਡਦੇ ਆ, ਇੰਜੋਏ ਕਰਦੇ ਆ ਔਰ ਆਪਣੀ ਸਿਹਤ ਨੂੰ ਠੀਕ ਰੱਖਦੇ ਆ। ਮੈਂ ਕਹਿੰਦਾ ਕਿ ਇਸ ਤੋਂ ਵਧੀਆ ਉਪਰਾਲਾ ਨਹੀਂ ਹੋ ਸਕਦਾ ਇਸ ਮੁਹੱਲੇ ਲਈ, ਇਸ ਆਬਾਦੀ ਲਈ।
ਕ੍ਰਿਕਟ ਦੀ ਗਰਾਊਂਡ ਨਹੀਂ ਹੈ ਜੀ, ਇੱਕ ਰਣਵੀਰ ਮਲਹੋਤਰਾ ਨੇ NRI ਆ, ਉਹਨਾਂ ਦੀ ਕੋਠੀ ਦੇ ਨਾਲ ਕੋਈ ਸਿਲਵਰ ਟੋਕ ਦੇ ਵਿੱਚ ਹੈਗੇ ਨੇ ਪਲਾਟ ਨੇ ਦੋ, ਉਹਨਾਂ ਨੇ ਕੋਈ ਕ੍ਰਿਕਟ ਦਾ ਬਣਾ ਕੇ ਪੂਲ ਵਗੈਰਾ ਉੱਥੇ ਉਹ ਗੇਮਸ ਕਰਾਉਂਦੇ ਸੀ। ਉਸ ਸੰਬੰਧ 'ਚ ਸੀਨੀਅਰ ਅਫਸਰਾਂ ਵੱਲੋਂ ਜਿਹੜੀ ਨੰਬਰੀ ਦਰਖਾਸਤ ਮਸੂਲ ਹੋਈ ਹੈ, ਉਹਦੀ ਤਸਦੀਕ ਦੇ ਸੰਬੰਧ 'ਚ ਅੱਜ ਫੇਰ ਕੰਪਲੇਂਟ ਆਈ ਵੀ ਉਹ ਦੁਬਾਰਾ ਫੇਰ ਦੇਰ ਨਾਈਟ ਕੋਈ ਟੂਰਨਾਮੈਂਟ ਵਗੈਰਾ ਕਰਾ ਰਹੀ, ਜਿਸ 'ਚ ਮੁਹੱਲੇਦਾਰ ਤੇ ਆਂਢੀ ਗੁਆਂਢੀ ਨੂੰ ਕੋਈ ਪ੍ਰੋਬਲਮ ਹੈਗੀ। ਉਹਦੇ ਸੰਬੰਧ 'ਚ ਉੱਥੇ ਗਏ ਸੀ, ਉਹਨਾਂ ਨੂੰ ਹੁਣ ਸਵੇਰ ਦਾ ਟਾਈਮ ਦਿੱਤਾ 11 ਵਜੇ ਦਾ।
ਸਰ, ਉੱਥੇ ਕਿ
ਸਾਰੇ ਸੀਨੀਅਰ ਅਫਸਰ ਵੈਰੀਫਾਈ ਕਰਨਗੇ, ਜੋ ਵੀ ਉਹਦੇ ਮੁਤਾਬਕ ਹੋਏਗਾ ਕੀਤਾ ਜਾਏਗਾ।
ਸਰ, ਕੰਪਲੇਂਟ ਕਿੰਨੀ ਦੇਰ ਪੁਰਾਣੀ ਹੈ?
ਇਹ 9 ਜਨਵਰੀ ਦੀ ਹੈ ਜੀ।
ਤੇ ਹੁਣ ਕਿਉਂ?
ਇਹ ਪਹਿਲਾਂ ਬੰਦ ਸੀ, ਵਾਰ-ਵਾਰ ਇਹਨੇ ਇਸ ਤਸਦੀਕ ਦੇ ਸੰਬੰਧ 'ਚ ਬੁਲਾਇਆ ਗਿਆ। ਅੱਜ ਫਿਰ ਉਹਨਾਂ ਨੇ ਕੰਪਲੇਂਟ ਕੀਤੀ ਕੋਈ NRI ਨੇ ਵੀ ਅੱਜ ਪਹਿਲਾਂ ਕੋਈ ਬੰਦ ਹੋਏਗਾ ਟੂਰਨਾਮੈਂਟ ਕੁਛ ਵੀ ਹੈ, ਠੀਕ ਹੈ ਜੀ। ਉਹਨਾਂ ਦੀ ਇਨਵੈਸਟੀਗੇਸ਼ਨ ਸਾਰੀ ਚੱਲ ਰਹੀ ਸੀ, ਬਿਆਨ ਵਗੈਰਾ ਹੋ ਰਹੇ ਸੀ। ਅੱਜ ਫਿਰ ਕੋਈ ਉੱਥੇ ਪ੍ਰੋਬਲਮ ਆਈ ਹੈਗੀ, ਉਹਨਾਂ ਨੇ ਕੋਈ ਸੀਨੀਅਰ ਆਫੀਸਰ ਜੀ ਨੂੰ ਕੀਤੀ ਵੀ ਅਸੀਂ ਕੰਪਲੇਂਟ ਕੀਤੀ ਹੈ, ਉਹਦੇ ਸੰਬੰਧ 'ਚ ਫਿਰ ਅੱਜ ਤਾਂ ਗਏ ਸੀ।
ਸਰ, ਪਹਿਲੇ ਪੁਲਿਸ ਕਮਿਸ਼ਨਰ ਨੌਨਿਹਾਲ ਸਿੰਘ ਜੀ ਵੱਲੋਂ ਗਲੀ ਕ੍ਰਿਕਟ ਸ਼ੁਰੂ ਕੀਤਾ ਗਿਆ ਸੀ, ਮੁਹੱਲਿਆਂ ਦੇ ਵਿੱਚ ਡੇ ਨਾਈਟ ਮੈਚ ਹੋਏ ਸੀ, ਤੇ ਉਦੋਂ ਉਹਨਾਂ ਨੇ ਕਿਹਾ ਸੀ ਖੇਡਾਂ ਨੂੰ ਪ੍ਰਮੋਟ ਕਰਨਾ, ਚਾਹੇ ਰਾਤ ਨੂੰ ਖੇਡੋ ਚਾਹੇ ਦਿਨੇ ਖੇਡੋ ਬੱਚਿਆਂ ਨੂੰ। ਤੇ ਹੁਣ ਇਹੋ ਜਿਹੀ ਕੀ ਆਣ ਪਈ ਹੈ, ਨਵੇਂ ਕਮਿਸ਼ਨਰ ਸਾਹਿਬ ਆਏ ਆ, ਕਿ ਆਪਾਂ ਨੂੰ ਗੇਮਸ ਜਿਹੜੀਆਂ ਬੰਦ ਕਰਾਉਣੀਆਂ ਪੈ ਰਹੀਆਂ?
ਨਹੀਂ, ਗੇਮ ਬੰਦ ਕਰਾਉਣ ਵਾਲਾ ਨਹੀਂ, ਕਿਸੇ ਵੀ ਆਫੀਸਰ ਦੇ ਵੱਲੋਂ ਇਹੋ ਜਿਹਾ ਨਹੀਂ ਕੁਛ ਹੋਇਆ। ਕੋਈ ਮੁਹੱਲੇਦਾਰਾਂ ਵੱਲੋਂ ਕੰਪਲੇਂਟ ਕੀਤੀ ਗਈ ਹੈ ਵੀ ਸਾਡੇ ਆਸ-ਪਾਸ ਜਿਹੜੇ ਸਾਡੇ ਬੱਚੇ ਨੇ ਕੁਛ ਹੈਗਾ, ਜਦੋਂ ਖੇਡਦੇ ਨੇ ਕੋਈ ਰੌਲਾ ਰੱਪਾ ਪੈਂਦਾ ਕੁਛ ਵੀ, ਉਸ ਸੰਬੰਧੀ ਆਪਾਂ ਸਾਰਾ ਵੈਰੀਫਾਈ ਕਰ ਰਹੇ ਹਾਂ। ਜੋ ਵੀ ਸੀਨੀਅਰਸ ਦੀਆਂ ਡਾਇਰੈਕਸ਼ਨਸ ਹੋਣਗੀਆਂ, ਉਹਦੇ ਮੁਤਾਬਕ ਜੋ ਐਜ਼ ਪਰ ਲਾ ਉਹ ਕੀਤਾ ਜਾਏਗਾ। ਜੇ ਕੁਛ ਨਹੀਂ ਹੋਏਗਾ ਤੇ ਕੁਛ ਨਹੀਂ ਹੋਏਗਾ।
ਸਰ, ਪ੍ਰਾਈਵੇਟ ਪਰਸਨਲ ਜਗ੍ਹਾ ਹੈ ਜਿੱਥੇ ਉਹ ਬੱਚੇ।
ਉਹ ਪ੍ਰਾਈਵੇਟ ਜਗ੍ਹਾ ਜੀ, ਪਲਾਟ ਨੇ, ਰੈਜ਼ੀਡੈਂਸ਼ੀਅਲ ਏਰੀਆ, ਕੋਈ ਗਰਾਊਂਡ ਨਹੀਂ ਹੈ, ਕੁਛ ਇਹੋ ਜਿਹੀ ਨਹੀਂ ਹੈ। ਬਾਕੀ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ, ਸਾਰੇ ਸੀਨੀਅਰਸ ਦੇ ਧਿਆਨ ਵਿੱਚ ਲਿਆਂਦਾ ਆ, ਜੋ ਵੀ ਐਜ਼ ਪਰ ਲਾ ਹੋਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ।
ਸਰਕਾਰ ਵੀ ਕਹਿੰਦੀ ਬੱਚਿਆਂ ਨੂੰ ਖੇਡਣਾ ਚਾਹੀਦਾ, ਨਸ਼ਿਆਂ ਵੱਲ ਨਹੀਂ ਜਾਣਾ ਚਾਹੀਦਾ। ਜਦੋਂ ਬੱਚੇ ਨਸ਼ੇ ਨਹੀਂ ਕਰਦੇ ਤੇ ਉੱਥੇ ਕ੍ਰਿਕਟ ਖੇਡਦੇ, ਫਿਰ ਕਿਉਂ ਬੰਦ ਕਰਾਇਆ ਜੀ?
ਨਹੀਂ, ਬਿਲਕੁਲ ਖੇਡਣ ਜੀ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਸਾਰੇ ਫੈਕਟ ਵੈਰੀਫਾਈ ਕੀਤੇ ਜਾ ਰਹੇ, ਜੋ ਵੀ ਐਕਚੁਅਲ ਹੋਏਗਾ ਉਹੀ ਕਾਰਵਾਈ ਹੋਏਗੀ।
ਠੀਕ ਹੈ ਸਰ।
ਸਰ, ਕਲੋਨੀ ਦੇ ਜਿਹੜੇ ਉੱਥੋਂ ਦੇ ਵਸਨੀਕ ਹੈ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਸਗੋਂ ਉਹਨਾਂ ਨੂੰ ਬੈਨੀਫਿਟ ਹੈ ਜਿਹੜਾ ਇੱਥੇ ਬੱਚੇ ਆ ਕੇ ਖੇਡਦੇ ਨੇ, ਕਿ ਕਲੋਨੀ 'ਚ ਰੌਣਕ ਹੋਈ ਹੈ।
ਦੇਖੋ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਬੱਚੇ ਨੂੰ ਖੇਡਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਜੇ ਨਸ਼ੇ ਖੇਡਣਗੇ, ਕੁਛ ਵੀ ਕਰਨਗੇ, ਆਪਣਾ ਉਹਨਾਂ ਦਾ ਧਿਆਨ ਇਸ ਪਾਸੇ ਜਾਏਗਾ। ਅਸੀਂ ਸਾਰੇ ਫੈਕਟ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ। ਜੋ ਵੀ ਐਜ਼ ਪਰ ਉਹਦਾ ਜੋ ਉਹਨੇ ਆਪਣੀ ਕੰਪਲੇਂਟ ਕੀਤੀ ਆ, ਉਹਨੂੰ ਵੀ ਆਪਾਂ ਚੈੱਕ ਕਰਾਂਗੇ, ਜੋ ਜਿਨ੍ਹਾਂ ਦੇ ਖਿਲਾਫ ਆ ਉਹਨਾਂ ਨੂੰ ਆਪਾਂ ਸੁਣਾਂਗੇ, ਠੀਕ ਹੈ। ਜੋ ਵੀ ਐਕਚੁਅਲ ਹੋਏਗਾ ਉਹਦੇ ਮੁਤਾਬਕ ਸਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਦਿੱਤਾ ਗਿਆ।
ਸਰ, ਲਾਸਟ ਸਵਾਲ ਹੈ ਕਿ ਜਿਵੇਂ ਘਰ ਵਾਲੇ ਜਿਹੜੇ ਉੱਥੇ ਕਲੋਨੀ ਵਿੱਚ ਲੋਕ ਮੌਜੂਦ ਨੇ, ਉਹਨਾਂ ਕਹਿਣਾ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਤੇ ਜੇਕਰ ਇੱਕ ਵਿਅਕਤੀ ਕੋਈ ਕੰਪਲੇਂਟ ਕਰਦਾ ਤਾਂ ਉਹਦੇ ਕਹਿਣ ਤੇ ਉੱਤੇ ਕੀ ਗੱਲ ਬੰਦ ਹੋ ਜਾਏਗਾ?
ਇਸੇ ਕਰਕੇ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਉਹ ਆਪ ਵੀ
ਜਿਹੜਾ ਨਾਲ ਦਾ ਬਿਲਕੁਲ ਅਸੀਂ ਜਾ ਕੇ ਉੱਥੇ ਫੈਕਟ ਜੋ ਵੈਰੀਫਾਈ ਕੀਤੇ ਨੇ, ਉਹਦੇ ਬਿਲਕੁਲ ਜਿੱਥੇ ਪੂਲ 'ਚ ਗਰਾਊਂਡ ਬਣਾਈ ਹੋਈ ਹੈ, ਤੇ ਬਿਲਕੁਲ ਨਾਲ ਉਹ ਰੈਜ਼ੀਡੈਂਸ ਘਰ ਹੈਗਾ ਉਹਦਾ, ਉਸ
ਜੀ ਜੀ।
ਪਰ ਸਰ, ਉਹ ਰਹਿੰਦਾ ਉੱਥੇ ਕਲੋਨੀ 'ਚ।
ਦੇ ਨਾਲ ਹੈਗੀ, ਉਹਨੂੰ ਕੋਈ ਪ੍ਰੋਬਲਮ ਹੋਏਗੀ, ਇਸ ਕਰਕੇ ਆਪਾਂ ਉਹ ਕਰ ਰਹੇ ਹਾਂ। ਤੇ ਉਹਨੇ ਵੀ ਆਪਾਂ ਦੋਵੇਂ ਪੱਖ ਸੁਣਾਂਗੇ, ਦੋਵੇਂ ਪੱਖ ਸੁਣਨ ਤੋਂ ਬਾਅਦ ਜੋ ਵੀ ਹੋਏਗਾ ਉਹ ਕਾਰਵਾਈ ਕੀਤੀ ਜਾਏਗੀ।
ਸਰ, ਨਹੀਂ ਕਾਰਵਾਈ ਤੇ ਦੂਜੀ ਪਾਰਟੀ ਤੇ ਫਿਰ ਪਰਚਾ ਦਰਜ ਕੀਤਾ ਜਾਏਗਾ?
ਬਿਲਕੁਲ, ਜੇ ਕੁਝ ਹੋਏ ਤਾਂ ਗਲਤ ਹੈਗਾ, ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਏਗੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।